ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਦੋਸਤੋ, ਇੱਕ ਹੋਰ ਬਹੁਤ ਸੋਹਣੀ ਵੀਡੀਓ ਲੈ ਕੇ ਆਇਆ, ਬਹੁਤ ਸੋਹਣਾ ਟੌਪਿਕ ਆ। ਟੌਪਿਕ ਚੰਗਾ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ, ਤੁਸੀਂ ਵੀਡੀਓ ਦਾ ਲਾਭ ਲੈ ਸਕੋ, ਬੈਨੀਫਿਟ ਲੈ ਸਕੋ। ਚੰਗੀ ਲੱਗੇ ਤਾਂ ਹੋਰਾਂ ਤੱਕ ਵੀ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਸਾਡੀ ਲਾਈਫ ਦੇ ਵਿੱਚ ਕਈ ਵਾਰ ਇਦਾਂ ਹੁੰਦਾ ਹੈ ਹਨਾ, ਮੰਨ ਲਓ ਮੈਂ ਆ ਜਾਂ ਤੁਸੀਂ ਹੋ ਹਨਾ, ਕਈਆਂ ਦੀ ਲਾਈਫ 'ਚ ਇਹ ਹੁੰਦਾ ਵੀ ਕੋਈ ਤੁਹਾਡਾ ਖਾਸ ਚਾਹਣ ਵਾਲਾ ਹਨਾ ਤੁਹਾਨੂੰ Ignore ਕਰਨਾ ਸ਼ੁਰੂ ਕਰ ਦਿੰਦਾ ਆ। ਬੜੇ ਲੋਕਾਂ ਨਾਲ ਇਦਾਂ ਹੁੰਦਾ ਹਨਾ। ਹੁਣ Ignore ਕਿਉਂ ਕਰਦਾ ਤੇ ਉਸ ਇਗਨੋਰੈਂਸ ਦਾ ਤੁਹਾਡੇ ਤੇ ਕੀ ਅਸਰ ਤੇ ਉਹਦੇ ਤੇ ਕੀ ਅਸਰ ਹੁੰਦਾ ਹਨਾ, ਇਸ ਬਾਰੇ ਡਿਸਕਸ ਕਰਾਂਗੇ ਅੱਜ ਆਪਾਂ, ਠੀਕ ਹੈ ਜੀ। ਵੀਡੀਓ ਬਹੁਤ ਸੋਹਣੀ ਆ, ਸ਼ੁਰੂ ਤੋਂ ਐਂਡ ਤੱਕ ਦੇਖਿਓ ਜੀ। ਜਦੋਂ ਕੋਈ ਵੀ ਪਰਸਨ ਤੁਹਾਨੂੰ Ignore ਕਰਨ ਲੱਗ ਜੇ, ਸਭ ਤੋਂ ਪਹਿਲਾਂ ਤਾਂ ਤੁਸੀਂ ਉਸ ਨੂੰ ਇੱਕ ਟੈਨਸ਼ਨ ਦੇ ਤੌਰ ਤੇ ਨਹੀਂ ਲੈਣਾ ਆਪਣੇ ਆਪ ਤੇ, ਠੀਕ ਹੈ ਜੀ। ਆਪਾਂ ਕੀ ਕਰਦੇ ਹਾਂ, ਜਦੋਂ ਕੋਈ ਸਾਨੂੰ Ignore ਕਰਨ ਲੱਗ ਜਾਂਦਾ ਨਾ, ਹਾਲਾਂਕਿ ਸਾਡਾ ਖਾਸ ਹੁੰਦਾ ਨਾ, ਤਾਂ ਅਸੀਂ ਇਹ ਸੋਚ ਪੈ ਜਾਂਦੇ, ਯਾਰ ਆਪਾਂ ਕੀ ਕਰ ਲਿਆ, ਸਾਡੇ ਤੋਂ ਕੀ ਗਲਤੀ ਹੋ ਗਈ, ਉਹ ਸਾਨੂੰ Ignore ਕਰ ਰਿਹਾ ਵਾ ਹਨਾ। ਸੋ ਪਹਿਲੀ ਤਾਂ ਗੱਲ ਉਹਦੀ ਉਸ ਇਗਨੋਰੈਂਸ ਨੂੰ ਆਪਣੇ ਉੱਤੇ ਹਾਵੀ ਨਾ ਹੋਣ ਦਿਓ ਹਨਾ, ਕਿਉਂਕਿ ਸਾਨੂੰ ਨਹੀਂ ਪਤਾ ਉਹਦਾ ਮਕਸਦ ਕੀ ਆ Ignore ਕਰਨ ਦਾ ਨਾ। ਹੋ ਸਕਦਾ ਉਹਦੇ ਦਿਲ ਵਿੱਚ ਸਾਡੇ ਲਈ ਕੀ ਆ ਹਨਾ, ਕਿਉਂਕਿ ਲੋਕਾਂ ਦਾ ਕੁਝ ਨਹੀਂ ਪਤਾ ਹੁੰਦਾ, ਕਿਸੇ ਦੇ ਦਿਲ ਦੇ ਵਿੱਚ ਕੀ ਲੁਕਿਆ ਆਪਾਂ ਨੂੰ ਕੁਝ ਨਹੀਂ ਪਤਾ ਹੁੰਦਾ। ਕਈ ਵਾਰ ਸਾਡੇ ਚਾਹਣ ਵਾਲੇ ਸਾਡਾ ਨੁਕਸਾਨ ਹਨਾ, ਸਾਡਾ ਫਾਇਦਾ ਨਹੀਂ ਚਾਹੁੰਦੇ ਹੁੰਦੇ ਹਨਾ, ਸਾਡਾ ਨੁਕਸਾਨ ਚਾਹੁੰਦੇ ਹੁੰਦੇ ਆ। ਸੋ ਪਹਿਲੀ ਤਾਂ ਗੱਲ, ਹੋ ਸਕਦਾ ਉਹ ਸਾਡੀ ਕਿਸੇ ਸਕਸੈਸ ਨੂੰ ਦੇਖ ਕੇ, ਸਾਡੀ ਕਿਸੇ ਅਚੀਵਮੈਂਟ ਨੂੰ ਦੇਖ ਕੇ ਉਹ ਜੈਲਸ ਫੀਲ ਕਰਦਾ ਵੀ ਸਾਨੂੰ Ignore ਕਰਨ ਲੱਗ ਗਿਆ। ਸੋ ਜੇ ਤੁਸੀਂ ਇਗਨੋਰੈਂਸ ਨੂੰ ਲੈ ਕੇ ਉਹਦੀ ਨੂੰ ਹਨਾ ਤੁਸੀਂ ਆਪਣੇ ਆਪ ਤੇ ਡਿਪਰੈਸ ਫੀਲ ਕਰੋਗੇ, ਤੁਹਾਡੀ ਬੋਡੀ ਲੈਂਗੁਏਜ, ਤੁਹਾਡਾ ਫੇਸ ਇੰਪ੍ਰੈਸ਼ਨ ਇਦਾਂ ਹੋ ਜਾਊਗਾ, ਤਾਂ ਉਹ ਉਸ ਚੀਜ਼ ਨੂੰ ਦੇਖ ਕੇ ਉਹ ਖੁਦ ਮੋਟੀਵੇਟ ਹੋ ਜਾਊ ਵੀ ਹਾਂ ਯਾਰ, ਵੀ ਇਹ ਲੱਗਦਾ ਮੈਂ ਇਹਨੂੰ Ignore ਕਰਦਾ ਤਾਂ ਇਹ ਉਸ ਚੀਜ਼ ਨੂੰ ਟੈਨਸ਼ਨ 'ਚ ਲੈ ਗਿਆ। ਸੋ ਇਹ ਕੋਸ਼ਿਸ਼ ਕਰੋ ਵੀ ਜੇ ਉਹ ਤੁਹਾਨੂੰ Ignore ਕਰਦਾ ਤਾਂ ਤੁਹਾਨੂੰ ਵੀ ਕੋਈ ਫਰਕ ਨਹੀਂ ਪੈਂਦਾ ਉਸ ਚੀਜ਼ ਤੋਂ ਹਨਾ। ਉਸ ਚੀਜ਼ ਨੂੰ ਆਪਣੇ ਆਪ ਤੇ ਹਾਵੀ ਨਾ ਹੋਣ ਦਿਓ, ਕਿਉਂਕਿ ਜੇ ਹਾਵੀ ਹੋਣ ਦੋਗੇ ਤਾਂ ਉਹ ਬੰਦਾ ਹੋਰ ਜ਼ਿਆਦਾ ਖੁਸ਼ ਹੋਊਗਾ ਤੇ ਤੁਹਾਡਾ ਉਸ ਚੀਜ਼ ਦਾ ਨੁਕਸਾਨ ਹੋਊਗਾ। ਸੋ ਕੋਸ਼ਿਸ਼ ਕਰਿਆ ਕਰੋ, ਜਿਹੜਾ ਬੰਦਾ ਤੁਹਾਨੂੰ Ignore ਕਰਦਾ ਹਨਾ, ਚਾਹੇ ਉਹ ਕੋਈ ਵੀ ਆ, ਚਾਹੇ ਤੁਹਾਡੇ ਰਿਲੇਸ਼ਨ ਦੇ ਵਿੱਚ ਆ ਜਾਂ ਦੂਰ ਤੋਂ ਆ ਹਨਾ, ਜੇ Ignore ਕਰਦਾ ਤਾਂ ਕਹੋ ਠੀਕ ਆ ਭਾਈ, ਤੂੰ Ignore ਕਰਦਾ ਠੀਕ ਆ, ਤਾਂ ਸਾਨੂੰ ਵੀ ਕੋਈ ਫਰਕ ਨਹੀਂ ਪੈਂਦਾ ਹੈਗਾ। ਅੱਜ ਦਾ ਸਮਾਂ ਇਦਾਂ ਦਾ ਹੀ ਆ ਨਾ, ਜੇ Ignore ਕਰਦਾ ਤਾਂ ਕਰਨ ਦੋ, ਕੋਈ ਗੱਲ ਨਹੀਂ। ਤੁਸੀਂ ਆਪਣੇ ਆਪ ਵਿੱਚ ਮਸਤ ਰਹੋ, ਕਿਸੇ ਦੀਆਂ ਚੀਜ਼ਾਂ ਨੂੰ ਲੈ ਕੇ ਆਪਣੇ ਮਾਈਂਡ ਤੇ, ਆਪਣੇ ਬ੍ਰੇਨ ਤੇ ਉੱਤੇ ਡਿਪਰੈਸ਼ਨ ਨਾ ਪਾਓ, ਠੀਕ ਹੈ ਜੀ। ਸੋ ਇੱਥੇ ਵੀਡੀਓ ਖਤਮ ਕਰਦੇ ਹਾਂ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰੋ। ਜੇ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you very much. Sat Sri ਅਕਾਲ ਜੀ।